ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਨਵਾਂ ਪ੍ਰਧਾਨ ਮਿਲ ਗਿਆ। ਸੁਖਬੀਰ ਸਿੰਘ ਬਾਦਲ ਹੀ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ। ਲਗਾਤਾਰ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਕਿ ਕੌਣ ਬਣੇਗਾ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ, ਤੇ ਇਹ ਵੀ ਚਰਚਾਵਾਂ ਚੱਲ ਹੀ ਰਹੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਹੀ ਬਣ ਸਕਦੇ ਨੇ, ਤੇ ਅੱਜ ਹੋਇਆ ਵੀ ਅਜਿਹਾ ਹੀ, ਬਣੇ ਵੀ ਸੁਖਬੀਰ ਸਿੰਘ ਬਾਦਲ। ਇਸੇ ਮੁੱਦੇ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸੁਖਬੀਰ ਸਿੰਘ ਬਾਦਲ ਮੁੜ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ। ਇਹ ਪਹਿਲਾਂ ਤੋਂ ਤੈਅ ਸੀ, ਅੱਜ ਚੋਣਾਂ ਵਾਲੀ ਸਿਰਫ ਫਾਰਮੈਲਿਟੀ ਸੀ, ਕੀ ਲੱਗਦਾ ਹੈ?
ਦੇਖੋ, ਸਿਰਫ ਇਹ ਇੱਕ ਫਾਰਮੈਲਿਟੀ ਸੀ, ਇੱਕ ਰਸਮ ਨਿਭਾਈ ਗਈ ਹੈ, ਕਿਉਂਕਿ ਜਿਹੜੀ ਗੱਲ ਜੱਗ ਜ਼ਾਹਰ ਹੈ, ਜਿਹੜੀ ਸਾਫ਼ ਦਿਖਦੀ ਪਈ ਹੈ ਕਿ ਸਾਰਾ ਕੁਝ ਜਿੰਨਾ ਤਾਮ ਜਾਮ, ਜਿੰਨੇ ਬਖੇੜੇ, ਜੋ ਕੁਝ ਸਾਖੀ ਹੋਇਆ, ਉਹ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾਉਣ ਲਈ ਹੋਇਆ। ਦੇਖੋ, 2 ਦਸੰਬਰ ਤੋਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਹੁਕਮਨਾਮਾ ਸੁਣਾਇਆ ਕਿ ਇਹ ਲੀਡਰਸ਼ਿਪ, ਮੌਜੂਦਾ ਲੀਡਰਸ਼ਿਪ ਜਿਹੜੀ ਹੈ, ਇਹ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ ਕੌਮ ਦੀ ਅਗਵਾਈ ਕਰਨ ਦਾ ਤੇ ਪਾਰਟੀ ਦੀ, ਪੰਥਕ ਪਾਰਟੀ ਦੀ ਅਗਵਾਈ ਕਰਨ ਦਾ। ਤੇ ਇਹ ਲੀਡਰਸ਼ਿਪ ਵਿੱਚ ਕੌਣ ਸੀ? ਇਹ ਲੀਡਰਸ਼ਿਪ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸੀ। ਇਹ ਲੀਡਰਸ਼ਿਪ ਦੇ ਵਿੱਚ ਜਿਹੜੇ ਉਹਨਾਂ ਦੇ ਸੰਗੀ ਸਾਥੀ ਬਾਕੀ ਲੀਡਰ ਸੀ, ਉਹ ਸੀ ਜਿਹੜੇ ਬਾਦਲ ਧੜੇ ਦੇ ਆ, ਨਾਲ ਬਾਗੀ ਧੜੇ ਦੇ ਵੀ ਸੀਗੇ। ਤੇ ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਇਹ ਵਿਸ਼ਵਾਸ ਗਵਾ ਚੁੱਕੇ ਆ, ਤੇ ਜੇ ਤਾਂ ਉਹਨਾਂ ਨੂੰ ਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਰਾਮ ਨਾਲ ਬੈਠ ਜਾਂਦੇ ਵੀ ਠੀਕ ਹੈ, ਮੈਨੂੰ ਅਕਾਲ ਤਖਤ ਸਾਹਿਬ ਤੋਂ ਬੜਾ ਡਾਂਟ ਵੀ ਪਈ ਹੈਗਾ ਤੇ ਮੈਨੂੰ ਇੱਕ ਅੱਖਾਂ ਨੂੰ ਰਸਤਾ ਵੀ ਦਿਖਾਇਆ ਗਿਆ, ਮੇਰੀ ਅੱਖਾਂ ਖੋਲ੍ਹੀਆਂ ਵੀ ਗਈਆਂ ਕਿ ਬੜਾ ਨੁਕਸਾਨ ਹੋਇਆ, ਫਿਰ ਉਹ ਸਿਆਸਤ ਤੋਂ ਵਾਂਝੇ ਹੋ ਜਾਂਦੇ। ਲੇਕਿਨ ਜਿਸ ਢੰਗ ਦੇ ਨਾਲ ਉਸ ਤੋਂ ਬਾਅਦ ਇੱਕ ਮਹੀਨੇ 'ਚ ਜਥੇਦਾਰ ਸਾਹਿਬਾਨਾਂ ਨੂੰ ਲਾਹਿਆ ਗਿਆ ਕੁਰਸੀਆਂ ਤੋਂ, ਜਿਹਦੇ ਵਿੱਚ ਗਿਆਨੀ ਰਘਬੀਰ ਸਿੰਘ ਨੂੰ ਵੀ ਹਟਾ ਦਿੱਤਾ ਗਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਹਟਾ ਦਿੱਤਾ ਗਿਆ, ਗਿਆਨੀ ਸੁਲਤਾਨ ਸਿੰਘ ਨੂੰ ਵੀ ਹਟਾ ਦਿੱਤਾ ਗਿਆ। ਇਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਇਹ ਕਹਿਣ ਵਾਲੇ ਸੀ ਕਿ ਇਹ ਲੀਡਰਸ਼ਿਪ ਨੇ ਆਪਣਾ ਅਧਿਕਾਰ ਗਵਾ ਦਿੱਤਾ, ਵਿਸ਼ਵਾਸ ਗਵਾ ਦਿੱਤਾ। ਤੇ ਉਹ ਜਿਹੜੇ ਜੱਜ ਸੀ ਉਹਨਾਂ ਨੂੰ ਲਾਹ ਦਿੱਤਾ ਗਿਆ, ਜੱਜ ਹੀ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ ਦੂਜੇ ਰਫਤਾ। ਤੇ ਉਹਨਾਂ ਨੂੰ ਲਾਹੁਣ ਵਾਲੇ ਕੌਣ ਸੀ? ਅਕਾਲੀ ਦਲ ਬਾਦਲ ਦੇ ਲੀਡਰ ਸ਼ੇਰ ਸਿੰਘ ਮਾਂਡਾਵਾਲਾ, ਰਘੁਜੀਤ ਸਿੰਘ ਵਿਰਕ, ਇਹਨਾਂ ਨੇ ਉਹਨਾਂ ਨੂੰ ਲਾਹ ਦਿੱਤਾ। ਇਹ ਅਕਾਲੀ ਦਲ ਬਾਦਲ ਦੇ ਲੀਡਰ ਹੈ, ਇਹਨਾਂ ਨੇ ਉਹਨਾਂ ਨੂੰ ਜਿੱਥੇ ਨੂੰ ਜਥੇ ਉਦੋਂ ਹੀ ਕਲੀਅਰ ਹੋ ਗਿਆ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਨਾਲ ਦੂਜੀ ਜਿਹੜੀ ਗੱਲ ਹੈ, ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹ ਸੀਗੀ ਕਿ ਬਈ ਇੱਕ ਚੁਣੌਤੀ ਜਿਹੜੀ ਹੋਰ ਜਿਹੜੀ ਅਕਾਲ ਤਖਤ ਸਾਹਿਬ ਨੂੰ ਮਿਲ ਰਹੀ ਸੀ ਕਿ ਅਕਾਲ ਤਖਤ ਸਾਹਿਬ ਤੋਂ ਇੱਕ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਕਿ ਇਹ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕਰੇਗੀ, ਲੇਕਿਨ ਉਸ ਭਰਤੀ ਪ੍ਰਕਿਰਿਆ ਨੂੰ ਵੀ ਅਣਗੌਲਿਆ ਗਿਆ। ਉਹਨਾਂ ਦੀ ਭਰਤੀ ਪ੍ਰਕਿਰਿਆ ਹਜੇ ਆਪਣੀ ਚੱਲਦੀ ਪਈ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲਦੀ ਹੈ, ਪਰ ਸੁਖਬੀਰ ਸਿੰਘ ਬਾਦਲ ਦੁਬਾਰਾ ਪਾਰਟੀ ਦੇ ਪ੍ਰਧਾਨ ਬਣ ਗਏ। ਜੇ ਦੋ ਪੱਖੋਂ ਗੱਲ ਸਮਝੀਏ, ਦੇਖੋ ਦੋ ਪੱਖੋਂ ਮੈਂ ਗੱਲ ਕਰਨ ਸਮਝਾਂਗਾ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਜਿਹੜੀ ਆ ਬਹੁਤ ਕਮਜ਼ੋਰ ਹੋ ਰਹੀ, ਕਿਉਂਕਿ ਖੇਤਰੀ ਪਾਰਟੀ ਇੱਕੋ ਹੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ। ਇਹ ਕਮਜ਼ੋਰ ਲਗਾਤਾਰ ਹੋ ਰਹੀ ਹੈ। ਔਰ 2017 ਦੀਆਂ ਚੋਣਾਂ ਦੇਖ ਲਓ, 2019 ਦੀਆਂ ਚੋਣਾਂ ਦੇਖ ਲਓ, ਦੋ ਮੈਂਬਰ ਪਾਰਲੀਮੈਂਟ ਜਿੱਤੇ, ਇੱਕ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੀ, ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਤੇ। 2022 ਦੇ ਵਿੱਚ ਵਿਧਾਨ ਸਭਾ ਚੋਣਾਂ 'ਚ 3 MLA ਜਿੱਤੇ, ਇੱਕ ਮਜੀਠੀਏ ਦੀ ਘਰੋਂ ਜਿੱਤੀ ਵੀ ਉਹਨਾਂ ਦੀ ਘਰ ਵਾਲੀ ਜਿੱਤੀ, ਡਾਕਟਰ ਸੁੱਖੀ ਜਿੱਤੇ ਤੇ ਮਨਪ੍ਰੀਤ ਇਆਲੀ ਜਿੱਤੇ। ਦੋ ਤਾਂ ਛੱਡ ਹੀ ਗਏ ਪਾਰਟੀ ਕਿਸਮ ਦੇ, ਮਨਪ੍ਰੀਤ ਇਆਲੀ ਵੀ ਹੁਣ ਦੂਜੇ ਪਾਸੇ ਚੱਲਦੇ ਨੇ ਤੇ ਬੀਬੀ ਮਜੀਠੀਆ ਵੀ ਕਿੰਨਾ ਕੁ ਐਕਟਿਵ ਹੈ, ਸੁੱਖੀ ਚਲਾ ਗਿਆ aam admi party. ਇੱਕ ਵੀ MLA ਤੁਹਾਡੇ ਕੋਲ, ਜੇ ਮੰਨ ਲਓ ਬੀਬੀ ਗਨੀਵ ਕੌਰ ਮਜੀਠੀਆ ਬਚੀ, ਉਹ ਤੁਹਾਡੀ ਆਵਾਜ਼ ਕੀ ਚੱਕੇਗੀ ਵਿਧਾਨ ਸਭਾ 'ਚ? ਔਰ ਜਿਹੜਾ ਉਸ ਗੱਲ ਨੂੰ ਹਜੇ ਇਹ ਮੈਂ ਗੱਲ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਕਿ ਭਰਤੀ ਪ੍ਰਕਿਰਿਆ ਕੀਤੀ ਜਾਵੇਗੀ, ਉਹ ਹਜੇ ਭਰਤੀ ਪ੍ਰਕਿਰਿਆ ਚੱਲ ਰਹੀ ਹੈ। ਪਰ ਇਸ ਦਾ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ 2 ਦਸੰਬਰ ਨੂੰ ਹੁਕਮਨਾਮਾ ਜਾਰੀ ਕੀਤਾ ਗਿਆ, ਉਹਨੂੰ ਓਵਰਰੂਲ ਕਰਤਾ ਗਿਆ। ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ ਇਹ ਹੈ ਕਿ ਵਿਚਕਾਰ ਇੱਕ ਗੱਲ ਚੱਲੀ ਵੀ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਪ੍ਰਧਾਨ ਬਣਾ ਦਿਓ ਤਾਂ ਕਿ ਜਿਹੜਾ ਕੁਛ ਰੋਸ਼ ਹੈਗਾ ਜਾਂ ਹੋਰ ਹੈਗੀਆਂ ਸੰਗਤਾਂ ਦਾ, ਉਹ ਅਲੱਗ ਹੋ ਜਾਏਗਾ। ਪਰ ਉੱਤੇ ਉੱਤੇ ਗੱਲ ਨਹੀਂ ਅੜੇ ਕਿ ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਪ੍ਰਧਾਨ ਬਣਨਾ ਚਾਹੁੰਦੇ ਸੀ ਤੇ ਇਹ ਉਹਦੇ ਕਰਕੇ ਹੀ ਜਥੇਦਾਰ ਸਾਹਿਬਾਨ ਬਦਲੇ ਗਏ, ਉਹਦੇ ਕਰਕੇ ਸਾਰਾ ਕੁਝ ਹੋਇਆ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ। ਦੂਸਰੀ ਜਿਹੜੀ ਗੱਲ ਹੈ ਕਿ ਪੰਜਾਬ ਦਾ ਬੜਾ ਨੁਕਸਾਨ ਹੋਏਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਜਾ ਚੁੱਕਿਆ ਕਿ ਇਹ ਲੀਡਰਸ਼ਿਪ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ, ਪੰਥਕ ਪਾਰਟੀ ਦੀ ਅਗਵਾਈ ਕਰ ਰਹੇ ਨੇ, ਤਨਖਾਹ ਇਹਨਾਂ ਨੂੰ ਲੱਗ ਚੁੱਕੀ ਹੈ, ਤਨਖਾਹੀਆ ਘੋਸ਼ਿਤ ਹੋ ਚੁੱਕੇ ਨੇ, ਸਜ਼ਾ ਧਾਰਮਿਕ ਸਜ਼ਾ ਭੁਗਤ ਚੁੱਕੇ ਨੇ, ਬੜਾ ਔਖਾ ਹੋ ਜਾਣਾ ਪਾਰਟੀ ਨੂੰ ਖੜਾ।
ਬਾਦਲ ਸਾਹਿਬ ਨੇ ਇਹ ਵੀ ਤਾਂ ਕਹਿ ਦਿੱਤਾ ਸੀ ਵਿੱਚ ਜੇ ਜਦੋਂ ਸਜ਼ਾ ਖਤਮ ਹੋ ਗਈ ਸੀ ਉਹਨਾਂ ਦੀ, ਸਜ਼ਾ ਨਿਭਾਉਣ ਤੋਂ ਬਾਅਦ, ਕਿ ਉਹਨਾਂ ਨੇ ਸਿਰਫ ਝੋਲੀ ਪਾਈਆਂ ਸੀ।
ਨਹੀਂ ਨਹੀਂ, ਉਹ ਬਾਅਦ ਚ ਕਿਹਾ ਨਾ, ਕਬੂਲ ਵੀ ਕੀਤਾ। ਇਹਦਾ ਮਤਲਬ ਝੂਠ ਕਬੂਲ ਥੋੜਾ ਕਰ ਸਕਦੇ ਹੋ ਤੁਸੀਂ, ਕਬੂਲ ਵੀ ਕੀਤਾ। ਕਿਵੇਂ ਯਾਰ ਆਪਾਂ ਮੁੱਕਰ ਸਕਦੇ ਹਾਂ? ਮੈਨੂੰ ਇਹ ਦੱਸੋ, ਇਹ ਕਹਿ ਦੇਣ ਸੁਮੇਧ ਸਿੰਘ ਸੈਣੀ ਨੂੰ ਨਹੀਂ ਲਾਇਆ DGP, ਇਹ ਕਹਿ ਦੇਣ ਇਜ਼ਹਾਰ ਆਲਮ ਨੂੰ ਨਹੀਂ ਅਸੀਂ ਥਾਪੜਾ ਦਿੱਤਾ, ਉਹਨੂੰ ਅਕਾਲੀ ਦਲ 'ਚ ਨਹੀਂ ਲੈ ਕੇ ਆਂਦਾ, ਇਹ ਕਹਿ ਦੇਣ ਮੂੰਹ, ਉਹ ਤਾਂ ਲੈ ਕੇ ਆਂਦਾ, ਔਨ ਰਿਕਾਰਡ ਹੈ। ਇਹ ਕਹਿ ਦੇਣ ਬੀਪੀ ਤਿਵਾੜੀ ਦੀ ਰਿਪੋਰਟ ਦੇ ਉੱਤੇ ਅਸੀਂ FIR ਦਰਜ ਹੀ ਨਹੀਂ ਕੀਤੀ, ਜਿਹੜਾ ਆਪਣਾ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਸੀ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਮਾਰਿਆ ਗਿਆ, ਉਹਦੀ FIR ਹੀ ਨਹੀਂ ਦਰਜ ਕੀਤੀ, ਕਹਿ ਦੇਣ ਨਹੀਂ ਕੀਤੀ। ਇਹ ਕਹਿ ਦੇਣ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਸਾਡੇ 'ਚ ਟਾਈਮ 'ਚ ਨਹੀਂ ਹੋਇਆ, ਪੁਲਿਸ ਨੇ ਉੱਥੇ ਗੋਲੀਆਂ ਨਹੀਂ ਚਲਾਈਆਂ ਨਿਹੱਥੇ ਸਿੰਘਾਂ ਦੇ ਉੱਤੇ। ਇਹ ਇੱਦਾਂ ਥੋੜ੍ਹਾ ਨਾ ਹੁੰਦਾ। ਮੁਕਰਨ ਨੂੰ ਕਿੱਦਾਂ ਝੋਲੀ ਪਾਉਣਾ ਕੀ ਹੁੰਦਾ? ਝੋਲੀ ਐਵੇਂ ਥੋੜ੍ਹਾ ਪਾ ਜਾਣਾ। ਇਹ ਤਾਂ ਵਿਦ ਸਬੂਤ ਹੈ। ਇਹ ਗਿਆਨੀ ਗੁਰਮੁਖ ਸਿੰਘ ਹੋਰਾਂ ਨੇ ਤਾਂ ਖੁਲਾਸਾ ਕੀਤਾ ਕਿ ਸਾਨੂੰ ਕੋਠੀ ਸੱਦਿਆ, ਮੈਨੂੰ ਤੇ ਗਿਆਨੀ ਗੁਰਬਚਨ ਸਿੰਘ ਨੂੰ। ਉਹ ਐਡੇ ਵੱਡੇ ਜਥੇਦਾਰ ਸਾਹਿਬਾਨ ਨੇ ਓਪਨ ਕਿਹਾ ਵੀ ਸਾਨੂੰ ਕੋਠੀ ਸੱਦਿਆ ਤੇ ਸਾਨੂੰ ਕਿਹਾ ਵੀ ਸੌਦਾ ਸਾਧ ਨੂੰ ਮਾਫ ਕਰੋ। ਇਹ ਕਿਵੇਂ ਕਹਿ ਸਕਦੇ ਵੀ ਮੈਂ ਝੋਲੀ ਪਾਈ ਆ? ਇਹ ਤਾਂ ਯਾਰ ਆਈ ਵਾਸ਼ ਹੈ। ਦੇਖੋ, ਮੇਰੀ ਗੱਲ ਨਹੀਂ ਸਮਝਦੇ ਸਾਕਸ਼ੀ, ਅੱਖਾਂ ਦੇ ਉੱਤੇ ਸਿਰਫ ਪਰਦਾ ਪਾਉਣ ਵਾਲੀ ਗੱਲ ਹੈ। ਹਾਂ, ਦੂਜੀ ਜਿਹੜੀ ਗੱਲ ਹੈ, ਮੇਰੀ ਆਪਣੀ ਸਮਝ ਦੀ ਗੱਲ ਹੈ ਕਿ ਅਕਾਲੀ ਦਲ ਬਾਦਲ ਦੇ ਲੀਡਰ ਇਹ ਸੋਚਦੇ ਆ ਵੀ ਬਾਦਲ ਵਰਗਾ ਧਨਾਢ ਬੰਦਾ ਕੋਈ ਨਹੀਂ, ਜਿਹੜਾ ਅਮੀਰ ਬੰਦਾ ਕੋਈ ਨਹੀਂ, ਜਿਹੜਾ ਪਾਰਟੀ ਨੂੰ ਫੰਡਿੰਗ ਵੀ ਚਾਹੀਦੀ ਆ, ਪਾਰਟੀ ਨੂੰ IT cell ਨੂੰ ਪੈਸਾ ਵੀ ਚਾਹੀਦਾ, ਰੋਜ਼ ਦਾ ਪੈਸਾ ਵੀ ਖਰਚਣਾ ਪੈਣਾ, ਕਿਹੜਾ ਖਰਚ ਕਰੂਗਾ? ਹੁਣ ਗੱਲ ਤਾਂ ਇਹ ਹੈਗੀ ਹੈ ਕਿ ਜਿਹੜਾ ਪੈਸਾ ਆ ਰਿਹਾ, ਇਕੱਠਾ ਕੀਤਾ 10 ਸਾਲਾਂ 'ਚ, ਇੰਨੇ ਐਲੀਗੇਸ਼ਨ ਲੱਗੇ, ਟਰਾਂਸਪੋਰਟ ਦੇ ਐਲੀਗੇਸ਼ਨ ਲੱਗੇ, ਕੇਬਲ ਦੇ ਐਲੀਗੇਸ਼ਨ ਲੱਗੇ, ਰੇਤਾਂ ਦੇ ਐਲੀਗੇਸ਼ਨ ਲੱਗੇ, ਇੱਕ ਵੀ ਇਨਕੁਆਰੀ ਨਹੀਂ ਹੋਈ, ਇੱਕ ਵੀ ਪਰਚਾ ਦਰਜ ਨਹੀਂ ਹੋਇਆ। ਅੱਜ ਕਿੰਨੇ ਸਾਲ ਹੋ ਗਏ 2017 ਤੋਂ ਬਾਅਦ ਸਰਕਾਰ ਬਦਲੀ ਨੂੰ? ਅੱਜ 8 ਸਾਲ ਹੋ ਗਏ, ਨਾ ਰੇਤਾਂ ਦਾ ਪਰਚਾ ਦਰਜ ਹੋਇਆ, ਨਾ ਬਜਰੀ ਦਾ ਪਰਚਾ ਦਰਜ ਹੋਇਆ, ਨਾ ਟਰਾਂਸਪੋਰਟ ਦੇ ਪਰਚੇ ਦਰਜ ਹੋਏ, ਨਾ ਕੇਬਲ ਦੇ ਪਰਚੇ ਦਰਜ ਹੋਏ। ਉਹਦੇ ਊਂ ਹੀ ਸਾਰੇ ਚੱਲੇ। ਉਹਦੇ ਵਿੱਚ ਸਗੋਂ ਗਰੋ ਕੀਤਾ ਕਾਰੋਬਾਰ ਨੇ, ਹੋਰ ਗਰੋਥ ਆਈ ਹੈ ਕਾਰੋਬਾਰ ਦੀ। ਜੇ ਕਾਰੋਬਾਰ ਦੀ ਗਰੋਥ ਆ ਗਈ ਹੈ ਤੇ ਗੱਲ ਨਹੀਂ ਸਮਝਦੇ, ਪੈਸਾ ਖਰਚਣ ਦਾ ਜਿਗਰਾ ਵੀ ਹੈਗਾ। ਉਹ ਇਹ ਲੋਕ ਸੋਚਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਪੈਸਾ ਬਹੁਤ ਹੈ, ਪਾਰਟੀ ਨੂੰ ਖੜ੍ਹਾ ਕਰ ਸਕਦੇ। ਲੇਕਿਨ ਸਭ ਤੋਂ ਵੱਡੀ ਗੱਲ ਇਹ ਸਮਝਣੀ ਚਾਹੀਦੀ ਹੈ ਕਿ ਵਰਕਰ ਕਿੱਥੋਂ ਲਿਆਉਣਾ, ਪਾਰਟੀ ਕਿਵੇਂ ਖੜ੍ਹੀ ਕਰੋਗੇ, ਪਾਰਟੀ ਦੇ ਵਿੱਚ ਲੋਕ ਕਿਵੇਂ ਖੜ੍ਹਾ ਕਰ ਲੈਣਗੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਉਸ ਪਾਰਟੀ ਨੂੰ ਗਠਨ ਕੀਤਾ। ਜਿਹੜੀ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ ਔਰ ਤੁਸੀਂ ਉਸ ਪਾਰਟੀ ਨੂੰ, ਉਹੀ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੇ ਜਾਂ ਉਹਨਾਂ ਨੂੰ ਓਵਰਰੂਲ ਕਰੇ, ਛੋਟੀ ਗੱਲ ਨਹੀਂ। ਦੂਜੀ ਜਿਹੜੀ ਗੱਲ ਹੈ, ਦੇਖੋ ਬਈ ਕਰੀਬ ਮੈਨੂੰ ਲੱਗਦਾ ਹੁਣ ਇਹ 22ਵੇਂ ਪ੍ਰਧਾਨ ਵੀ ਇਹੀ ਬਣ ਗਏ ਆ। 1985 ਤੋਂ ਬਾਅਦ 105 ਸਾਲਾਂ ਦੇ ਇਤਿਹਾਸ ਦੇ ਵਿੱਚ 1985 ਤੋਂ ਬਾਅਦ ਬਾਦਲ ਪਰਿਵਾਰ ਦਾ ਹੀ ਕਬਜ਼ਾ ਅਕਾਲੀ ਦਲ ਤੇ ਹੈਗਾ ਲਗਾਤਾਰ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਰਹੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ 2007-8 ਦੇ ਵਿੱਚ ਇਹਨਾਂ ਨੇ ਕਮਾਨ ਆਪਣੇ ਹੱਥ ਸੰਭਾਲ ਲਈ। ਯਾਨੀ 40, ਜੇ ਆਪਾਂ ਗੱਲ ਕਰੀਏ ਕਿ 40-45 ਸਾਲ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ 105 ਸਾਲਾਂ ਚੋਂ। ਤੇ ਜੇ 60 ਸਾਲ ਬਚ ਜਾਣ ਪਿਛਲੇ, ਤੇ 60 ਸਾਲਾਂ 'ਚ 20 ਪ੍ਰਧਾਨ ਗਏ ਆ, ਜਿਨ੍ਹਾਂ 'ਚ ਸੰਤ ਫਤਿਹ ਸਿੰਘ ਵੀ ਸੀਗੇ, ਲਾਭ ਸਿੰਘ ਵੀ ਸੀਗੇ, ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਵੀ ਸੀਗੇ, ਮਾਸਟਰ ਤਾਰਾ ਸਿੰਘ ਵੀ ਸੀਗੇ, ਬਹੁਤ ਮੋਹਨ ਸਿੰਘ ਤੁੜ ਵੀ ਸੀਗੇ। ਇੰਨੇ ਪ੍ਰਧਾਨ ਚੇਂਜ ਹੁੰਦੇ ਰਹੇ ਨੇ। ਤੇ ਲੇਕਿਨ ਇਹ ਹੁਣ ਜਿਹੜਾ 40 ਸਾਲਾਂ ਤੋਂ ਬਸ ਉਹ ਜਿਹੜਾ ਇੱਕ ਆਪਣਾ ਪਾਰਟੀ 'ਤੇ ਕਬਜ਼ਾ ਕੀਤਾ। ਲੇਕਿਨ ਗੱਲ ਇਹ ਹੈ ਕਿ ਖੇਤਰੀ ਪਾਰਟੀ ਤੋਂ ਪੰਜਾਬ ਦੇ ਲੋਕਾਂ ਨੂੰ ਬਹੁਤ ਉਮੀਦਾਂ, ਖਾਸ ਕਰਕੇ ਜਿਹੜੇ ਪੰਜਾਬ ਦੇ ਲੋਕ ਹੈਗੇ ਆ, ਉਹ ਦੇਖਦੇ ਪਏ ਆ ਬਈ ਸਾਡੇ ਲਈ ਕੋਈ ਹੱਕਾਂ ਦੀ ਆਵਾਜ਼ ਚੱਕੇਗਾ, ਪੰਜਾਬ ਦੇ ਮਸਲਿਆਂ ਦੀ ਆਵਾਜ਼ ਚੱਕੂਗਾ, ਪੰਜਾਬ ਦੇ ਹੱਦਾਂ ਦੀ, ਪੰਜਾਬ ਦੀ ਭਾਸ਼ਾ ਦੀ, ਪੰਜਾਬ ਦੀ ਸੰਸਕ੍ਰਿਤੀ ਦੀ। ਸਾਡੇ ਆਪਣੇ ਮਸਲੇ ਅਲੱਗ ਹੈ, ਸਾਡੇ ਹਿੰਦੁਸਤਾਨ ਦੇ ਬਾਕੀ ਸੂਬਿਆਂ ਨਾਲੋਂ ਅਲੱਗ ਮਸਲੇ ਆ। ਅਸੀਂ ਸਰਹੱਦੀ ਸੂਬਾ ਵਾਂ, ਸਾਡੀ ਸਰਹੱਦਾਂ ਦੇ ਉੱਤੇ ਹੋਰ, ਕਿਉਂਕਿ ਅਸੀਂ ਪਾਕਿਸਤਾਨ ਦੇ ਨਾਲ ਹੈਗੇ ਹਾਂ, ਸਾਡੀ ਇੰਡਸਟਰੀ ਡਰੇਨ ਹੁੰਦੀ ਪਈ ਹੈ, ਇੱਧਰ ਇਨਵੈਸਟਮੈਂਟਾਂ ਘੱਟ ਹੈ, ਇਹਨੂੰ ਆਰਥਿਕ ਪੈਕੇਜ ਦੀ ਲੋੜ ਹੈ। ਇਸ ਸੂਬੇ ਬਾਰੇ ਗੱਲ ਕੌਣ ਕਰੂਗਾ? ਨਾ ਤਾਂ ਗੱਲ ਕਰੂਗੀ aam admi party, ਨਾ ਗੱਲ ਕਰੂਗੀ ਕਾਂਗਰਸ, ਨਾ ਕਰੂਗੀ ਬੀਜੇਪੀ। ਕਰਨੀ ਕਿਹਨੂੰ ਪੈਣੀ ਹੈ? ਖੇਤਰੀ ਪਾਰਟੀ ਨੂੰ, ਜਿਹੜੀ ਪੰਜਾਬ ਦੀ ਭਾਸ਼ਾ ਨੂੰ, ਪੰਜਾਬ ਦੀ ਸੰਸਕ੍ਰਿਤੀ ਨੂੰ। ਲੇਕਿਨ ਇਹ ਹੈ ਕਿ ਸਾਡੇ ਕੋਲ ਇਸੇ ਕਾਰਨ ਅੱਜ ਤੱਕ ਸਾਡੀ ਰਾਜਧਾਨੀ ਨਹੀਂ, ਸਾਡੀ ਖੇਤਰੀ ਪਾਰਟੀ ਕਮਜ਼ੋਰ ਹੋ ਗਈ ਬਹੁਤ ਜ਼ਿਆਦਾ, ਔਰ ਇੱਕੋ ਇੱਕ ਸੂਬਾ ਜਿਹੜਾ ਆਪਣੀ ਰਾਜਧਾਨੀ ਨੂੰ ਦੇਖਣ ਡਿਆ। ਨਹੀਂ ਤਾਂ ਅਦਰਵਾਈਜ਼ ਦੇਖਿਆ ਜਾਵੇ ਤਾਂ ਅੱਜ ਹਰਿਆਣਾ ਨੇ ਗੁੜਗਾਵਾਂ ਨੂੰ ਇੰਨਾ ਤਰੱਕੀ ਕਰ ਛੱਡੀ ਹੈ, ਗੁੜਗਾਵਾਂ ਇੰਨਾ ਤਰੱਕੀ ਕਰ ਗਿਆ ਕਿ ਚੰਡੀਗੜ੍ਹ ਵਰਗੀਆਂ ਤਿੰਨ ਗੁੜਗਾਵਾਂ ਜਿਹੜੇ ਵਿੱਚ ਜਾ ਕੇ ਸਮਾ ਜਾਣ, ਇੰਨਾ ਵੱਡਾ ਗੁੜਗਾਵਾਂ ਵਧੀਆ ਤਰੱਕੀ ਕਰ ਗਿਆ। ਲੇਕਿਨ ਪੰਜਾਬ ਕਿੱਥੇ ਖੜ੍ਹਾ ਅਤੇ ਪੰਜਾਬ ਨੂੰ ਸੁੱਧ ਬੁੱਧ ਕੌਣ ਲਊਗਾ? ਇਹ ਤਾਂ ਪੰਜਾਬ ਨੂੰ ਅੱਗੇ ਚਲਾਉਣ ਲਈ ਜਿਹੜਾ ਵਾ ਇੱਕ ਖੇਤਰੀ ਪਾਰਟੀ ਦੀ ਮਜ਼ਬੂਤ ਹੋਣ ਦੀ ਲੋੜ ਸੀ, ਔਰ ਲੋਕਾਂ ਨੂੰ ਉਮੀਦ ਇਸੇ ਉਮੀਦ ਨਾਲ ਸੀਗੇ ਵੀ ਨਵਾਂ ਪ੍ਰਧਾਨ ਆਏਗਾ, ਨਵੇਂ ਸਿਰਿਓਂ ਰੌਲਾ ਪਏਗਾ, ਪੰਜਾਬ ਦੇ ਹੱਕਾਂ ਦੀ ਗੱਲ ਹੋਊਗੀ, ਦਿੱਲੀ ਨਾਲ ਗੱਲ ਹੋਊਗੀ, ਪੰਜਾਬ ਦੀ ਰਾਜਧਾਨੀ ਲਿੱਤੀ ਜਾਊਗੀ, ਪੰਜਾਬ ਦੇ ਪਾਣੀ ਦੀ ਗੱਲ ਕੀਤੀ ਜਾਊਗੀ। ਕੋਈ ਗੱਲ ਨਹੀਂ ਹੈਗੀ। ਸੋ ਇਸ ਕਰਕੇ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਣੇ ਨੇ, ਉਹਨਾਂ ਨੂੰ ਮੁਬਾਰਕਬਾਦ ਹੈ। ਲੇਕਿਨ ਗੱਲ ਇਹ ਹੈ ਕਿ ਇਹ ਪਾਰਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਪਾਰਟੀ ਨੂੰ ਸੇਧ ਮਿਲਦੀ ਹੈ, ਸਿਧਾਂਤਿਕ ਸੇਧ ਵੀ ਮਿਲਦੀ ਹੈ ਅਤੇ ਰਾਜਨੀਤਿਕ ਸੇਧ ਵੀ ਮਿਲਦੀ ਹੈ, ਉਹਨੂੰ ਓਵਰਰੂਲ ਨਹੀਂ ਕਰਨਾ ਚਾਹੀਦਾ।
ਬਾਕੀ ਧੜਾ ਲੱਗਦਾ ਕਿ ਹੁਣ ਇਹਨਾਂ ਦੇ ਨਾਲ ਮਿਲ ਜਾਣਗੇ, ਹੱਥ ਮਿਲਾਉਣਗੇ?
ਨਹੀਂ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ 'ਤੇ ਚੱਲਦਾ ਪਿਆ। ਉਹਨਾਂ ਦੇ ਜਿਹੜੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਦਿੱਤੇ ਸੀਗੇ ਕਿ 7 ਮੈਂਬਰੀ ਭਰਤੀ ਪ੍ਰਕਿਰਿਆ ਸ਼ੁਰੂ ਕਰੇ, ਅਤੇ ਉਹਦੇ 'ਚੋਂ 2 ਮੈਂਬਰ ਜਿਹੜੇ ਆ ਜਥੇਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ SGPC ਦੇ ਮੌਜੂਦਾ ਪ੍ਰਧਾਨ ਨੇ, ਕਿਰਪਾਲ ਸਿੰਘ ਬਡੂੰਗਰ ਜਿਹੜੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਰਾਜਨੀਤਿਕ ਸਲਾਹਕਾਰ ਵੀ ਰਹਿ ਚੁੱਕੇ ਨੇ, ਉਹ 2 ਰਿਜ਼ਾਈਨ ਕਰ ਗਏ ਨੇ। 5 ਮੈਂਬਰੀ ਹਜੇ ਜਥੇਦਾਰ ਜਗਦੇਵ ਆਪਣੇ ਮਨਪ੍ਰੀਤ ਇਆਲੀ ਹਜੇ ਹੈਗੇ ਨੇ, ਗੁਰਪ੍ਰਤਾਪ ਵਡਾਲਾ ਹੈਗੇ ਨੇ ਅਤੇ ਇਕਬਾਲ ਸਿੰਘ ਝੁੰਦਾ ਹੈਗੇ ਨੇ। ਹਜੇ ਚੱਲ ਰਹੀ ਹੈ ਕਮੇਟੀ ਇਹਨਾਂ ਦੀ 5 ਮੈਂਬਰੀ, ਦੇਖੋ ਅੱਗੇ ਕੀ ਬਣਦਾ। ਸੰਤਾ ਸਿੰਘ ਉਮੈਦਪੁਰੀ ਹੈਗੇ ਨੇ ਅਤੇ ਬੀਬੀ ਹੈਗੇ ਨੇ ਜਿਹੜੇ SGPC ਦੇ ਡਿਪਟੀ ਡਾਇਰੈਕਟਰ ਨੇ ਐਜੂਕੇਸ਼ਨ ਦੇ। ਹਜੇ ਦੇਖੋ ਅੱਗੇ ਕੀ ਬਣਦਾ। ਲੇਕਿਨ ਗੱਲ ਇਹ ਹੈਗੀ ਹੈ ਕਿ ਮੈਨੂੰ ਇਹ ਅੱਜ ਦੱਸਦਾ ਹੋਣਾ ਪਿਆ, ਦੇਖੋ ਵੰਡੀਆਂ ਕਿੰਨੀਆਂ ਪੈ ਚੁੱਕੀਆਂ, ਇਹ ਸਮਝਣਾ ਪਏਗਾ ਕਿ ਅੱਜ ਇੱਕ ਅਕਾਲੀ ਦਲ ਦਾ ਮਜ਼ਬੂਤ ਹੋ, ਅਕਾਲੀ ਦਲ ਯੂਨਾਈਟਿਡ ਚੱਲ ਰਿਹਾ, ਅਕਾਲੀ ਦਲ ਡੈਮੋਕ੍ਰੈਟਿਕ ਚੱਲ ਰਿਹਾ, ਅਕਾਲੀ ਦਲ 1920 ਚੱਲ ਰਿਹਾ, ਅਕਾਲੀ ਦਲ ਵਾਰਸ ਪੰਜਾਬ ਦੇ ਆ ਗਿਆ, ਅਕਾਲੀ ਦਲ ਅੰਮ੍ਰਿਤਸਰ ਆ ਗਿਆ, ਕਿੰਨੇ ਅਕਾਲੀ ਦਲ ਖੜ੍ਹੇ ਹੋ ਗਏ ਅਤੇ ਨੁਕਸਾਨ ਕਿਹਦਾ ਹੋ ਰਿਹਾ? ਨੁਕਸਾਨ ਪੰਥ ਦਾ ਹੋ ਰਿਹਾ, ਨੁਕਸਾਨ ਪੰਜਾਬ ਦਾ ਹੋ ਰਿਹਾ। ਅਕਾਲੀ ਦਲ 1920 ਆ ਗਿਆ, ਅਕਾਲੀ ਦਲ ਦਿੱਲੀ ਆ ਗਿਆ, ਕਿੰਨੇ ਹੀ ਅਕਾਲੀ ਦਲ ਆ। ਦੱਸੋ ਤੁਸੀਂ ਕਿਵੇਂ ਖੜ੍ਹਾ ਕਰ ਲਾਂਗੇ, ਤੁਸੀਂ ਕਿਵੇਂ ਇਕੱਠੇ ਕਰ ਲਓਗੇ? ਵੋਟ ਵੰਡੀ ਜਾਊਗੀ। ਇਹ 2027 ਦੇ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਵੋਟ ਇੰਨੇ ਇੰਨੇ ਹਿੱਸਿਆਂ 'ਚ ਵੰਡੀ ਜਾਣੀ ਹੈ, ਇਹ ਬਹੁਤ ਬੁਰਾ ਹਾਲ ਹੋਣਾ ਇਹਦਾ। ਦੇਖੋ 13% 'ਤੇ ਅਕਾਲੀ ਦਲ ਦੀ ਵੋਟ ਹੈ ਅੱਜ, ਕਿੰਨੀ ਵੱਧ ਜਾਏਗੀ, ਹੋਰ ਘੱਟ ਗਈ ਹੋਣੀ ਹੈ ਮੇਰੇ ਹਿਸਾਬ ਨਾਲ। ਅਤੇ ਕਿੰਨਾ ਘੱਟ ਕੇ ਤੁਸੀਂ ਕਿੱਦਾਂ ਅੱਗੇ ਪਾਰਟੀ ਨੂੰ ਖੜ੍ਹਾ ਕਰ ਲਓਗੇ? ਕਿੰਨੇ ਕਿੰਨੇ ਛੋਟੇ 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 ਅਕਾਲੀ ਦਲ ਦੇ ਹਿੱਸੇ ਬਣ ਚੁੱਕੇ ਹੋਏ ਆ।
ਸੋ ਅੱਜ ਮੁੜ ਤੋਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣ ਗਏ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਕੀ ਭਵਿੱਖ ਹੋਵੇਗਾ? ਕਿਉਂਕਿ ਇੱਕ ਪਾਸੇ ਤਾਂ ਲਗਾਤਾਰ ਲੀਡਰਸ਼ਿਪ ਨੂੰ ਲੈ ਕੇ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਕਾਫੀ ਵਿਰੋਧ ਦੇਖਣ ਨੂੰ ਮਿਲ ਰਿਹਾ ਸੀ, ਕਾਫੀ ਵਿਰੋਧ ਹੁੰਦਾ ਆ ਰਿਹਾ, ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਸੀ, ਤੇ ਹੁਣ ਕੀ ਅੱਗੇ ਸੁਖਬੀਰ ਸਿੰਘ ਬਾਦਲ ਨੂੰ ਉਹੀ ਲੋਕ ਪਸੰਦ ਕਰਦੇ ਨੇ ਜਾਂ ਉਹਨਾਂ ਦਾ ਵਿਰੋਧ ਅਜਿਹੇ ਤਰੀਕੇ ਦੇ ਨਾਲ ਹੀ ਚੱਲਦਾ ਰਹੇਗਾ? ਤੇ ਜੋ ਭਰਤੀਆਂ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਕਿ ਉਹ ਭਰਤੀਆਂ ਰੱਦ ਹੁੰਦੀਆਂ ਨੇ ਜਾਂ ਉਹਨਾਂ ਨੂੰ ਮਾਨਤਾ ਪ੍ਰਾਪਤ ਹੁੰਦੀ ਹੈ, ਇਹ ਭਵਿੱਖ 'ਚ ਦੇਖਣਾ ਹੋਵੇਗਾ।